ਜਿਹੜਾ ਅਕਾਲੀ ਦਲ ਪੰਜਾਬ ਦੇ ਵਿੱਚ ਇੰਡੀਪੈਂਡੈਂਟ ਸਰਕਾਰ ਬਣਾਉਂਦਾ ਹੁੰਦਾ ਸੀ, ਉਹ ਅਕਾਲੀ ਦਲ ਤਿੰਨ ਤੇ ਆ ਗਿਆ। ਹੁਣ ਅਕਾਲੀ ਦਲ ਦੀਆਂ ਦੋ ਦੇ ਵਿੱਚੋਂ ਇੱਕ ਸੀਟ ਰਹਿ ਗਈ ਹੈ। ਤੁਸੀਂ ਦੇਖੋ, ਅਕਾਲੀ ਦਲ ਸੂਬੇ ਚੋਂ ਸਾਫ਼ ਹੋ ਗਿਆ। ਪਹਿਲੀ ਪ੍ਰਾਇਓਰਟੀ ਪੰਥ, ਰਾਜਨੀਤੀ ਦੂਜੀ ਹੈ ਉਹਨਾਂ। ਲੇਕਿਨ ਹੁਣ ਦੇ ਦੌਰ ਦੇ ਵਿੱਚ ਧਰਮ ਬਾਅਦ ਚ ਹੈ ਤੇ ਸਿਆਸਤ ਪਹਿਲਾਂ ਆ ਗਈ ਹੈ। ਇਹ ਚੀਜ਼ਾਂ ਦੇ ਵਿੱਚ ਨਹੀਂ ਆਉਂਦੇ ਕਿ ਮੈਂ ਅਕਾਲੀ ਦਲ ਨੂੰ ਖੜਾ ਕਰਨ ਲਈ ਮੈਨੂੰ ਇੱਕ ਵਾਰ ਪਿੱਛੇ ਹਟਣਾ ਪਏਗਾ। ਅਕਾਲੀ ਦਲ ਦੀ ਕਮਾਨ ਬਿਕਰਮ ਮਜੀਠੀਆ ਵਰਗੇ ਜਾਂ ਹੋਰ ਮਨਪ੍ਰੀਤ ਇਆਲੀ ਵਰਗੇ ਜਾਂ ਹੋਰ ਲੀਡਰਾਂ ਦੇ ਹੱਥ ਦੇਣੀ ਪਏਗੀ, ਜਿਹੜੇ ਅਕਾਲੀ ਦਲ ਨੂੰ ਖੜਾ ਕਰ ਸਕਣ।
ਕਿ ਸੁਖਬੀਰ ਬਾਦਲ ਅੰਦਰੂਨ ਨਤੀਜਿਆਂ ਮੁਤਾਬਕ ਵੱਡੇ ਭਰਾ ਹੈਗੇ ਕਿ ਬੀਜੇਪੀ ਦੀ ਲੱਤ ਅਜੇ ਵੀ ਸੁਖਬੀਰ ਬਾਦਲ ਦੇ ਉੱਤੇ ਹੀ ਹੈ?
ਉਸ ਮੰਤਰੀ ਮੰਡਲ ਦੇ ਵਿੱਚ ਜਿਹੜਾ ਪਾਸ ਹੋਇਆ, ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸੀ। ਬਈ ਤੁਸੀਂ ਜਿਸ ਟਾਹਣੀ ਤੇ ਬੈਠੇ ਹੋ, ਟਾਹਣੀ ਨੂੰ ਵੱਢੀ ਜਾਂਦੇ ਪਏ ਹੋ। ਉੱਥੇ ਅਨਕੰਡੀਸ਼ਨਲ ਸਪੋਰਟ ਦਾ ਅਲਫਾਜ਼ ਖਤਮ ਕਰਕੇ ਕਹਿਣਾ ਚਾਹੀਦਾ ਨਹੀਂ ਜੀ, ਜੇ ਤੁਸੀਂ ਉਹ ਦੇਣ ਲੱਗੇ ਹੋ ਪੈਕੇਜ ਤੇ ਪੰਜਾਬ ਵੀ ਪੰਜ ਸੌ ਤਰਵੰਜਾ ਕਿਲੋਮੀਟਰ ਪਾਕਿਸਤਾਨ ਨਾਲ ਲੱਗਦਾ, ਪੰਜਾਬ ਨੂੰ ਵੀ ਟੈਕਸ ਹੌਲੀਡੇ ਦਿਓ। ਟੈਕਸ ਹੌਲੀਡੇ ਤੇ ਸਾਈਨ ਕਰ ਆਏ। ਹੋਇਆ ਕਿ ਸਾਡੀ ਇੰਡਸਟਰੀ ਕਠੂਏ ਚਲੀ ਗਈ, ਇਧਰੋਂ ਸਾਰੀ ਇੰਡਸਟਰੀ ਬੱਦੀ ਚਲੀ ਗਈ, ਇਧਰੋਂ ਅੱਧੀ ਇੰਡਸਟਰੀ ਗਗਰੇਟ ਚਲੀ ਗਈ ਔਰ ਪੰਜਾਬ ਦੀ ਇੰਡਸਟਰੀ ਦਾ ਡਰੇਨ ਹੋ ਗਿਆ, ਪੰਜਾਬ ਖੋਖਲਾ ਹੋਣਾ ਸ਼ੁਰੂ ਹੋ ਗਿਆ। ਜਥੇਦਾਰ ਅਕਾਲ ਤਖਤ ਸਾਹਿਬ ਦੀ ਕਿਡਨੈਪਿੰਗ ਹੋ ਜੇ, ਉਹਨਾਂ ਨੂੰ ਫੇਕ ਐਨਕਾਊਂਟਰ 'ਚ ਮਾਰਤਾ ਜਾਵੇ, ਜੇ ਆਪਾਂ ਇੱਕ ਕੁਰਸੀ ਦੀ ਖਾਤਰ ਆਪਾਂ ਉਹਦੀ ਜਾਂਚ, ਉਹਦੇ ਉੱਤੇ ਐਫ ਆਈ ਆਰ ਨਹੀਂ ਕਰਾਂਗੇ, ਅਸੀਂ ਇਨਸਾਫ ਨਹੀਂ ਦੇਵਾਂਗੇ, ਫਿਰ ਇਸ ਦਾ ਮਤਲਬ ਤੀਜੀ ਤੁਹਾਡੀ ਗਲਤੀ ਇਹ ਸੀ ਕਿ ਤੁਸੀਂ ਕੁਰਸੀ ਮੋਹਰੇ ਕਰਤੀ, ਜਥੇਦਾਰ ਅਕਾਲ ਤਖਤ ਸਾਹਿਬ ਦਾ ਕਤਲ ਜਿਹੜਾ ਉਹਨੂੰ ਪਛਾਣ ਕਰ। ਉਹਨੂੰ ਇਜ਼ਾਰ ਆਲਮ ਐਸਐਸਪੀ ਸੀਗੇ ਜਲੰਧਰ, ਚਾਰ ਨਕੋਦਰ ਦੇ ਵਿੱਚ ਨੌਜਵਾਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਸ਼ਹੀਦ ਕਰ ਦਿੱਤੇ ਗਏ ਪੁਲਿਸ ਦੀ ਗੋਲੀ ਨਾਲ। ਅੱਜ ਤੱਕ ਉਹ ਪੁਲਿਸ ਵਾਲੇ ਕਿਹੜੇ ਨੇ ਜਿਨ੍ਹਾਂ ਨੇ ਗੋਲੀ ਮਾਰੀ? ਕੁਛ ਨਹੀਂ। ਡੇਰਾ ਰਾਮ ਰਹੀਮ ਜਿਹੜਾ ਉਹਨੇ ਸਿੱਖਾਂ ਦੇ ਭਾਵਨਾਵਾਂ ਨੂੰ ਲੋਹੇ ਆ, ਹਿਰਦੇ ਲੋਹੇ ਆ, ਠੇਸ ਪਹੁੰਚਾਈ ਹੈ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫ ਕਰਾਉਣ ਲਈ ਤੁਹਾਡੇ ਮੰਤਰੀ ਕਿਉਂ ਜਾ ਰਹੇ ਨੇ? ਇਹ ਸਾਰੇ ਗੁਨਾਹ ਜਿਹੜੇ ਆ ਜਾਂ ਜਿਹੜੇ ਦੋਸ਼ ਹੈ, ਇਹਨਾਂ ਦੋਸ਼ਾਂ ਤੋਂ ਸੁਖਬੀਰ ਸਿੰਘ ਬਾਦਲ ਹਟ ਨਹੀਂ ਸਕਦੇ। ਤੁਸੀਂ ਅਕਾਲੀ ਦਲ ਦੇ ਵਿੱਚ ਜਿਹੜਾ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਭਾਵੇਂ ਉਹ ਵਿਕਰਮ ਮਜੀਠੀਆ ਕਰ ਰਿਹਾ ਜਾਂ ਕੋਈ ਹੋਰ ਕਰ ਰਿਹਾ, ਤੁਸੀਂ ਉਹਨੂੰ ਖੁੱਡੇ ਲਾਈਨ ਲਾ ਦਿਓ।
ਤੁਹਾਨੂੰ ਇੱਕ ਤੁਹਾਡੀ ਗੱਲ ਯਾਦ ਕਰਾਉਣੀ ਚਾਹੁੰਦਾ ਮੈਂ, ਸੰਗਰੂਰ ਸੀਟ ਤੇ ਇਕਬਾਲ ਸਿੰਘ ਝੁੰਦਾ ਕਿਉਂ ਆਏ, ਕਿਉਂ ਲਿਆਂਦੇ ਗਏ? ਤੁਸੀਂ ਕਿਹਾ ਸੀ ਨਤੀਜੇ ਆਉਣ ਤੇ ਦੱਸਾਂਗਾ, ਹੁਣ ਦੱਸਣਾ ਪੈਣਾ। ਲੋਕ ਸਭਾ ਚੋਣਾਂ ਦੇ ਨਤੀਜੇ ਦਾ ਦਿਨ ਹੈ ਔਰ ਆਖਰੀ ਚਰਮ ਉਹਦਾ ਪੂਰਾ ਹੁੰਦਾ ਨਜ਼ਰ ਆ ਰਿਹਾ, ਜਿਸ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਅਨਫੋਲਡ ਹੋ ਰਹੀਆਂ ਨੇ ਔਰ ਉਸੇ ਦੇ ਵਿੱਚ ਪੰਜਾਬ ਦੀ ਸਿਆਸਤ ਬਾਰੇ ਗੱਲ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਦੀ ਸਿਆਸਤ ਵਿੱਚ ਇੱਕ ਵੱਡਾ ਫੇਰ ਬਦਲ ਵੇਖਣ ਨੂੰ ਮਿਲਿਆ ਹੈ, ਕਿਉਂਕਿ ਤੇਰਾਂ ਸੀਟਾਂ ਦੇ ਉੱਤੇ ਵੱਧ ਕਰਕੇ ਕਾਂਗਰਸ ਜਿਹੜੀ ਆ ਉਹ ਕਾਬਜ਼ ਹੋਈ ਹੈ। ਔਰ ਇੱਥੇ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ, ਆਜ਼ਾਦ ਉਮੀਦਵਾਰਾਂ ਨੇ ਖਾਤਾ ਖੋਲ੍ਹਿਆ ਹੈ। ਭਾਈ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ ਜਿੱਤ ਵੱਲ ਵਧੇ ਨੇ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਸੀਟ ਹਾਸਲ ਕੀਤੀ ਹੈ, ਭਾਜਪਾ ਨੇ ਕੋਈ ਵੀ ਨਹੀਂ। ਆਮ ਆਦਮੀ ਪਾਰਟੀ ਨੇ ਤਿੰਨ ਸੀਟਾਂ ਹਾਸਲ ਕੀਤੀਆਂ ਨੇ। ਖੈਰ, ਇਸ ਅੰਦਾਜ਼ੇ ਦੇ ਨਾਲ, ਇਸ ਨਤੀਜੇ ਦੇ ਨਾਲ ਪੰਜਾਬ ਦੀ ਸਿਆਸਤ ਦੇ ਅੰਦਰ ਹੋਰ ਡੂੰਘਾਈ 'ਚ ਜਾਂਦੇ ਹਾਂ, ਇਸ ਨਤੀਜੇ ਦੇ ਹੋਰ ਡੂੰਘਾਈ 'ਚ ਜਾਂਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਖੜਾ ਕਿੱਥੇ ਹੈ। ਹਾਲਾਂਕਿ ਇੱਥੇ ਇਹ ਜ਼ਰੂਰ ਪ੍ਰਤੀਤ ਹੁੰਦਾ ਪਿਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਸੀਟ ਲੈ ਲਈ, ਭਾਜਪਾ ਨੂੰ ਇੱਕ ਵੀ ਨਹੀਂ ਮਿਲੀ, ਪਰ ਇੱਥੇ ਆ ਕੇ ਗੱਲ ਇਹ ਖੜਦੀ ਹੈ ਕਿ ਕੀ ਇਹ ਇੱਕ ਸੀਟ ਜਸ਼ਨ ਮਨਾਉਣ ਜੋਗੀ ਹੋ ਗਈ ਹੈ, ਕਿ ਇਸ ਇੱਕ ਸੀਟ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਸ਼ਨ ਮਨਾਉਣ ਜੋਗਿਆ ਕਰ ਦਿੱਤਾ ਆ, ਘੱਟੋ ਘੱਟ ਭਾਜਪਾ ਤੋਂ ਅੱਗੇ ਚ ਅੱਗੇ ਰਹਿ ਗਏ ਨੇ। ਇੱਥੇ ਆ ਕੇ ਗੱਲ ਘੁੰਮ ਜਾਂਦੀ ਹੈ, ਕਿਉਂਕਿ ਬਹੁਤ ਸਾਰੀਆਂ ਸੀਟਾਂ ਇਹੋ ਜਿਹੀਆਂ ਨੇ ਜਿੱਥੇ ਦੋਵੇਂ ਪਾਰਟੀਆਂ ਦੇ ਉਮੀਦਵਾਰ ਹਾਰੇ ਤਾਂ ਜ਼ਰੂਰ ਨੇ, ਪਰ ਉੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਬੜੀ ਡੂੰਘਾਈ ਤੱਕ ਮਾਰ ਪਈ ਹੈ, ਪਰ ਭਾਜਪਾ ਉਹਦੇ ਉੱਪਰ ਰਹੀ ਹੈ, ਜਿਸ ਤੋਂ ਇਹ ਪ੍ਰਤੀਤ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਅੰਦਰੂਨ ਪੱਧਰ ਦੇ ਉੱਤੇ ਟੁੱਟ ਚੁੱਕਿਆ। ਆਪਾਂ ਇਹ ਸਾਫ਼ ਕਹਿ ਸਕਦੇ ਹਾਂ ਕਿ ਜੇ ਨਤੀਜੇ ਦੇ ਵਿੱਚ ਆ ਕੇ ਹਰਸਿਮਰਤ ਕੌਰ ਬਾਦਲ ਨੇ ਬਠਿੰਡਾ ਦੀ ਆਪਣੀ ਸੀਟ ਐਕਵਾਇਰ ਕਰ ਵੀ ਲਈ ਹੈ, ਤਾਂ ਵੀ ਅਕਾਲੀ ਦਲ ਦੇ ਵਾਸਤੇ ਇੱਕ ਸ਼ਰਮਨਾਕ ਹਾਰ ਜਿਹੜੀ ਆ ਉਹ ਜ਼ਰੂਰ ਦੇਖਣ ਨੂੰ ਮਿਲੀ ਹੈ। ਖੈਰ, ਹੋਰ ਗੱਲਾਂ ਕਰਦੇ ਆ, ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ ਔਰ ਪੰਜਾਬ ਦੀ ਸਿਆਸਤ ਵਿੱਚ ਅਕਾਲੀ ਦਲ ਦਾ ਹੁਣ ਕੀ ਰੁਤਬਾ ਆ ਔਰ ਕਿੱਥੇ ਅੱਗੇ ਜਾ ਕੇ ਇਹ ਵਧੇਗਾ, ਇਹ ਪੁੱਛਣ ਦੀ ਕੋਸ਼ਿਸ਼ ਕਰਦੇ, ਜਾਣਨ ਦੀ ਕੋਸ਼ਿਸ਼ ਕਰਦੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਨਤੀਜੇ ਆ ਗਏ, ਬਹੁਤ ਕੁਝ ਖੁੱਲ ਗਿਆ। ਕਹਿੰਦੇ ਕਿ ਵੱਡਾ ਭਰਾ ਜਿਹੜਾ ਸੀਗਾ ਉਹ ਸੁਖਬੀਰ ਸਿੰਘ ਬਾਦਲ ਬਣ ਗਏ, ਪਰ ਕੀ ਸੱਚੀ ਵੱਡਾ ਭਰਾ ਬਣ ਗਏ ਕਿ ਗੱਲਾਂ ਦੇ ਵਿੱਚ ਹੀ ਹੈ?
ਦੇਖੋ ਸਾਹਿਬ ਸਿੰਘ ਜੀ, ਇੱਕ ਗੱਲ ਤਾਂ ਇਹ ਸਮਝਣੀ ਪਏਗੀ ਕਿ ਇਹ ਨਤੀਜੇ ਜਿਹੜੇ ਆ, ਪਹਿਲੀ ਗੱਲ ਤਾਂ ਦੋ ਹਜ਼ਾਰ ਬਾਈ ਦੇ ਨਤੀਜੇ ਹੀ ਇੱਕ ਸਬਕ ਲੈਣ ਵਾਲੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਬਾਦਲ ਲਈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਲਈ ਜਿਹੜੇ ਕਹਿੰਦੇ ਆ ਕਿ ਅਕਾਲੀ ਦਲ ਦੀ ਮਜ਼ਬੂਤੀ ਦੇ ਨਾਲ ਪੰਜਾਬ ਹੋਰ ਮਜ਼ਬੂਤ ਹੋਵੇਗਾ, ਇਹ ਬੜੇ ਸਬਕ ਲੈਣ ਵਾਲੇ ਨਤੀਜੇ ਹੈ। ਦੋ ਹਜ਼ਾਰ ਬਾਈ ਚ ਮੈਨੂੰ ਲੱਗਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ 'ਚ ਕਾਫੀ ਕੁਝ ਬਦਲਣਾ ਚਾਹੀਦਾ ਸੀ। ਤੁਸੀਂ ਦੇਖੋ, ਮੈਂ ਹਿਮਾਇਤ ਨਹੀਂ ਕਰ ਰਿਹਾ ਕਿ ਇੱਕ ਟਾਈਮ ਦੇ ਉੱਤੇ ਪਰਿਵਾਰਵਾਦ ਦੇ ਖਿਲਾਫ ਜਦੋਂ ਨਰਿੰਦਰ ਮੋਦੀ ਪ੍ਰਹਾਰ ਕਰਦੇ ਸੀ, ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਚੁਤਾਲੀ ਕੁ ਸੀਟਾਂ ਦੇ ਉੱਤੇ ਸਿਮਟ ਗਈ ਸੀ। ਦੇਖਿਆ ਉਹਨਾਂ ਨੇ ਵੀ ਸਾਡੀ ਨਾਜ਼ੁਕ ਕੜੀ ਜਿਹੜੀ ਉਹ ਪਰਿਵਾਰਵਾਦ ਹੈ। ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਤੇ ਅਟੈਕ ਪਰਿਵਾਰਵਾਦ ਦਾ ਹੋ ਰਿਹਾ। ਉਹਨਾਂ ਨੇ ਪ੍ਰਧਾਨਗੀ ਤੋਂ ਅਸਤੀਫੇ ਦਿੱਤੇ, ਮੱਲਿਕਾ ਅਰਜੁਨ ਖੜਗੇ ਨੂੰ ਪੰਜਾਬ ਦਾ, ਸੌਰੀ ਹਿੰਦੁਸਤਾਨ ਕਾਂਗਰਸ ਕਮੇਟੀ ਦਾ ਪ੍ਰਧਾਨ ਲਗਾਤਾ। ਕਿੰਨਾ ਫਰਕ ਪਿਆ, ਕਾਂਗਰਸ ਕਿੰਨੀ ਸਰਵਾਈਵ ਹੋਈ ਹੈ। ਜਿਹੜੀ ਲੱਗਦੀ ਸੀ ਚੁਤਾਲੀਆਂ ਤੋਂ ਬਾਈ ਸੀਟਾਂ ਤੇ ਆ ਜਾਊਗੀ ਕਾਂਗਰਸ ਕਿਸੇ ਟਾਈਮ ਤੇ, ਉਹ ਚੁਤਾਲੀਆਂ ਤੋਂ ਸੌ ਸੌ ਦੇ ਆਸ-ਪਾਸ ਪਹੁੰਚ ਗਈ ਹੈ। ਔਰ ਇੰਨੀ ਜਮਹੂਰੀਅਤ ਔਰ ਇੰਨੀ ਮਤਲਬ ਜਿਹੜੀ ਹੈ ਲੋਕਤੰਤਰ ਦੇ ਵਿੱਚ ਜਿੱਦਾਂ ਐਲੀਗੇਸ਼ਨ ਲੱਗੇ ਨੇ, ਇਲੈਕਸ਼ਨ ਕਮਿਸ਼ਨ ਤੇ ਲੱਗੇ ਨੇ, ਜਿਸ ਤਰ੍ਹਾਂ ਈਡੀ ਦੇ ਉੱਤੇ ਐਲੀਗੇਸ਼ਨ ਲੱਗੇ ਨੇ, ਹੋਰ ਜਿਹੜੀਆਂ ਚੀਜ਼ਾਂ ਦੇ ਧਨ ਬਲ ਦੇ ਜਾਂ ਧਰਮ ਦੇ ਜਾਂ ਪੋਲਰਾਈਜੇਸ਼ਨ ਦੇ ਐਲੀਗੇਸ਼ਨ ਨੇ, ਉਹਦੇ ਬਾਵਜੂਦ ਚੁਤਾਲੀ ਤੋਂ ਸੌ ਤੇ ਆਉਣਾ ਇੱਕ ਮਾਇਨੇ ਰੱਖਦਾ। ਇਹ ਕਾਰਨ ਇਹ ਸੀ, ਕਾਂਗਰਸ ਨੇ ਜਿੱਥੇ ਵੀ ਆਪਣੀ ਗਲਤੀ ਸੀ ਉਸ ਗਲਤੀ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਇਹੀ ਦੋ ਹਜ਼ਾਰ ਬਾਈ ਚ ਮੈਨੂੰ ਯਾਦ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਸਪਾ ਨਾਲ ਅਲਾਇੰਸ ਸੀ ਪੰਜਾਬ 'ਚ, ਤੇ ਤਿੰਨ ਸੀਟਾਂ ਸ਼੍ਰੋਮਣੀ ਅਕਾਲੀ ਦਲ ਜਿੱਤਿਆ, ਇੱਕ ਮਾਝੇ ਤੋਂ, ਇੱਕ ਮਾਲਵੇ ਚੋਂ ਤੇ ਇੱਕ ਦੁਆਬੇ ਚੋਂ। ਮਾਝੇ ਚੋਂ ਜਿੱਤੀ ਬੀਬੀ ਗਰਨੀਵ ਕੌਰ ਮਜੀਠੀਆ, ਬਿਕਰਮ ਮਜੀਠੀਆ ਦੀ ਘਰ ਵਾਲੀ। ਇੱਥੋਂ ਡਾਕਟਰ ਸੁੱਖੀ ਜਿੱਤੇ ਨੇ ਨਵਾਂ ਸ਼ਹਿਰ ਤੋਂ, ਔਰ ਮਾਲਵੇ ਚੋਂ ਮਨਪ੍ਰੀਤ ਇਆਲੀ ਜਿੱਤਿਆ ਦਾਖੇ ਤੋਂ ਸ਼ਾਇਦ। ਤੁਸੀਂ ਹੁਣ ਇਹਨੂੰ ਘੁਮਾ ਕੇ ਦੇਖ ਲਓ ਯਾਰ, ਜਿਹੜਾ ਅਕਾਲੀ ਦਲ ਪੰਜਾਬ ਦੇ ਵਿੱਚ ਇੰਡੀਪੈਂਡੈਂਟ ਸਰਕਾਰ ਬਣਾ ਸਕਦਾ ਸੀ, ਬਣਾਉਂਦਾ ਹੁੰਦਾ ਸੀ, ਉਹ ਬੀਜੇਪੀ ਤਾਂ ਚਲੋ ਨਾਲ ਗਠਬੰਧਨ ਸੀਗਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਨਕੰਡੀਸ਼ਨਲ ਸਪੋਰਟ ਦਿੱਤੀ ਹੋਈ ਸੀ, ਭਾਈਚਾਰਕ ਸਾਂਝ ਸੀ, ਉਹ ਅਕਾਲੀ ਦਲ ਇਕੱਲਾ ਸਰਕਾਰ ਬਣਾ ਸਕਦਾ ਸੀ। ਉਹ ਅਕਾਲੀ ਦਲ ਤਿੰਨ ਤੇ ਆ ਗਿਆ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੇ ਨਿਕਟਵਰਤੀ ਹਮਾਇਤੀਆਂ ਨੇ ਬਹੁਤ ਕਿਹਾ ਜੀ, ਸੁਖਬੀਰ ਜੀ ਤੁਸੀਂ ਇੱਦਾਂ ਕਰੋ ਜੀ, ਇੱਕ ਵਾਰੀ ਇਹਨੂੰ ਅੰਦਰੋਂ ਖਾਤੇ ਆਪਾਂ ਚੈੱਕ ਕਰਾਈਏ ਜੀ ਬਈ ਸਾਡੇ 'ਚ ਕਮੀਆਂ ਕੀ ਨੇ। ਇਹ ਕਮੀਆਂ ਲੱਭਣ ਤੁਰ ਪਏ, ਕਮੇਟੀ ਬਣਾਤੀ, ਇਕਬਾਲ ਸਿੰਘ ਝੁੰਦਾ ਦੀ ਕਮੇਟੀ ਬਣਾਈ, ਉਹਦੇ ਵਿੱਚ ਗੁਰਪ੍ਰਤਾਪ ਵਡਾਲਾ ਪਾਤੇ, ਮਨਪ੍ਰੀਤ ਇਆਲੀ ਪਾਤੇ, ਪਵਨ ਕੁਮਾਰ ਟੀਨੂ ਪਾਤੇ। ਇਹਨਾਂ ਨੇ ਬੜੀ ਮਿਹਨਤ ਕੀਤੀ। ਇਹਨਾਂ ਨੇ ਇੱਕ ਸੌ ਸਤਾਰਾਂ ਹਲਕਿਆਂ 'ਚ ਜਾ ਕੇ ਲੋਕਾਂ ਦੇ ਨਾਲ ਗੱਲ ਕੀਤੀ, ਇੱਕ ਰਿਪੋਰਟ ਤਿਆਰ ਕੀਤੀ ਬਈ ਝੁੰਦਾ ਕਮੇਟੀ ਦੀ ਰਿਪੋਰਟ ਇਹ ਕਹਿੰਦੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੋਂ ਅਕਾਲੀ ਦਲ ਬਾਹਰ ਆਉਣਾ ਚਾਹੀਦਾ ਤੇ ਪਰਿਵਾਰਵਾਦ ਦਾ ਖਤਮ ਕਰਕੇ ਕਿਸੇ ਹੋਰ ਨੂੰ ਪਰ ਲਾਉਣਾ ਚਾਹੀਦਾ। ਲਓ ਜੀ, ਇਹਨਾਂ ਨੇ ਉਹਦੇ ਉੱਤੇ ਕੋਈ ਅਮਲ ਨਹੀਂ ਕੀਤਾ, ਇੱਕ ਪਰਸੈਂਟ ਵੀ ਕੋਈ ਅਮਲ ਨਹੀਂ ਕੀਤਾ। ਔਰ ਹੁਣ ਨਤੀਜਾ ਦੋ ਸਾਲਾਂ ਬਾਅਦ, ਉਹ ਕਮੇਟੀ ਦੀ ਰਿਪੋਰਟ ਤੋਂ ਦੋ ਸਵਾ ਦੋ ਸਾਲਾਂ ਬਾਅਦ ਅੱਜ ਤੁਹਾਡੇ ਸਾਹਮਣੇ ਬੈਠੇ ਆ। ਹੁਣ ਅਕਾਲੀ ਦਲ ਦੀਆਂ ਦੋ ਦੇ ਵਿੱਚੋਂ ਇੱਕ ਸੀਟ ਰਹਿ ਗਈ ਹੈ, ਔਰ ਅਕਾਲੀ ਦਲ ਇੱਕ ਸੀਟ ਰਹਿ ਗਈ ਹੈ। ਔਰ ਤੁਸੀਂ ਦੇਖੋ, ਅਕਾਲੀ ਦਲ ਸੂਬੇ ਚੋਂ ਸਾਫ਼ ਹੋ ਗਿਆ। ਔਰ ਕਿਸ ਤਰ੍ਹਾਂ ਤੁਸੀਂ, ਮੈਨੂੰ ਇਹ ਨਹੀਂ ਦਿਖ ਰਿਹਾ ਵੀ ਕਿੱਦਾਂ ਅਕਾਲੀ ਦਲ ਸਰਵਾਈਵ ਕਰੇਗਾ ਕਿਸੇ ਟਾਈਮ ਤੇ ਆ ਕੇ ਪੰਥ ਦੇ ਵਿੱਚ, ਕਿਉਂਕਿ ਅਕਾਲੀ ਜਿਹੜੀ ਹੈ ਨਾ, ਅਕਾਲੀ ਦਲ ਇੱਕ ਰਾਜਨੀਤਿਕ ਪਾਰਟੀ ਤੋਂ ਪਹਿਲਾਂ ਇੱਕ ਧਾਰਮਿਕ ਲਹਿਰ ਹੈ ਜਿਹਦੇ ਵਿੱਚੋਂ ਅਕਾਲੀ ਦਲ ਦਾ ਜਨਮ ਹੋਇਆ। ਅਕਾਲੀ ਦਲ ਇੱਕ ਕ੍ਰਾਂਤੀਕਾਰੀ, ਇੱਕ ਪਰਿਵਰਤਨ ਦੀ ਇੱਕ ਲਹਿਰ ਸੀਗੀ ਜਿਹਦੇ ਵਿੱਚ ਗੁਰਦੁਆਰਾ ਸਾਹਿਬ ਆਜ਼ਾਦ ਕਰਾਏ ਗਏ, ਉਸ ਲਹਿਰ ਦੇ ਵਿੱਚੋਂ ਅਕਾਲੀ ਦਲ ਦਾ ਜਨਮ ਹੋਇਆ, ਅਕਾਲੀ ਲਹਿਰ ਜਿਹਨੂੰ ਆਪਾਂ ਕਹਿੰਦੇ ਆ, ਔਰ ਉਹਦੇ ਵਿੱਚੋਂ ਜਨਮ ਹੋਇਆ। ਲੋਕਾਂ ਦੀ ਪਹਿਲੀ ਪ੍ਰਾਇੋਰਟੀ ਪੰਥ ਧਰਮ ਹੈ, ਰਾਜਨੀਤੀ ਦੂਜੀ ਹੈ ਉਹਨਾਂ ਦੀ। ਲੇਕਿਨ ਹੁਣ ਦੇ ਦੌਰ ਦੇ ਵਿੱਚ ਧਰਮ ਬਾਅਦ 'ਚ ਹੈ ਤੇ ਸਿਆਸਤ ਪਹਿਲਾਂ ਆ ਗਈ ਹੈ। ਉਹਦੇ ਨਾਲ ਜੇ ਆਪਾਂ ਕਹੀਏ ਤੇ ਅਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਹੋਇਆ। ਔਰ ਆਉਣ ਵਾਲਾ ਟਾਈਮ ਵੀ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜਾ ਵਾ ਉਹ ਆਪਣੀ ਸਲਾਹਕਾਰਾਂ ਦੇ ਵਿੱਚੋਂ ਨਿਕਲ ਕੇ ਇਹ ਚੀਜ਼ਾਂ ਦੇ ਵਿੱਚ ਨਹੀਂ ਆਉਂਦੇ ਕਿ ਮੈਂ ਅਕਾਲੀ ਦਲ ਨੂੰ ਖੜਾ ਕਰਨ ਲਈ ਮੈਨੂੰ ਇੱਕ ਵਾਰ ਪਿੱਛੇ ਹਟਣਾ ਪਏਗਾ, ਅਕਾਲੀ ਦਲ ਦੀ ਕਮਾਨ ਬਿਕਰਮ ਮਜੀਠੀਆ ਵਰਗੇ ਜਾਂ ਹੋਰ ਮਨਪ੍ਰੀਤ ਇਆਲੀ ਵਰਗੇ ਜਾਂ ਹੋਰ ਲੀਡਰਾਂ ਦੇ ਹੱਥ ਦੇਣੀ ਪਏਗੀ ਜਿਹੜੇ ਅਕਾਲੀ ਦਲ ਨੂੰ ਖੜਾ ਕਰ ਸਕਣ।
ਡਾਕਟਰ ਸਾਹਿਬ, ਇਹਨਾਂ ਜਦੋਂ ਨਤੀਜੇ ਆਏ ਨਾ, ਉਦੋਂ ਇੱਕ ਗੱਲ ਬੜੀ ਪ੍ਰਚਲਿਤ ਹੋ ਗਈ, ਕਹਿੰਦੇ ਜਿੰਨੇ ਵੋਟ ਲੱਖਾ ਸਿਧਾਣਾ ਨੇ ਬਠਿੰਡਾ ਤੋਂ ਲੈ ਲਏ, ਇੱਥੇ ਅਕਾਲੀ ਦਲ ਦੇ ਦਿੱਗਜ ਲੀਡਰ ਉਹਨੇ ਉਸ ਤੋਂ ਘੱਟ ਵੋਟ ਲੈ ਕੇ ਬੈਠੇ।
ਯਾਰ ਇੱਕ ਨਾ ਇੱਕ ਗੱਲ ਨੂੰ ਸਮਝੋ, ਅਕਾਲੀ ਦਲ ਨਾਲ ਪੰਜਾਬ ਦੇ ਵਿੱਚ ਇੰਨੀ ਜਿਹੜੀ ਆ ਲੋਕਾਂ ਦਾ ਰੁਸਵਾ ਕਿਉਂ ਹੈਗਾ? ਇਹ ਜਾਂ ਤਾਂ ਅਕਾਲੀ ਦਲ ਦੇ ਪ੍ਰਧਾਨ ਇਸ ਚੀਜ਼ ਨੂੰ ਸਮਝਣ ਜਾਂ ਕਿਤੇ ਆਪਣੇ ਸੱਜਣਾ ਰਾਹੀਂ ਸਾਨੂੰ ਕੋਈ ਮੌਕਾ ਦੇਣ ਤੇ ਅਸੀਂ ਉਹਨਾਂ ਨੂੰ ਦੱਸੀਏ। ਵੈਸੇ ਤਾਂ ਸਾਡਾ ਫਰਜ਼ ਨਹੀਂ ਹੈ, ਸਾਡਾ ਫਰਜ਼ ਹੈ ਸੱਚ ਨੂੰ ਬੋਲਣਾ, ਲੇਕਿਨ ਜੇ ਮੇਰੀ ਉਹ ਗੱਲ ਉਹਨਾਂ ਤੱਕ ਪਹੁੰਚੇ ਵੀ। ਉੱਨੀ ਸੌ ਸਤਾਨਵੇਂ ਤੋਂ ਬਾਅਦ ਦਾ ਅਕਾਲੀ ਦਲ ਤੋਂ ਹੁਣ ਤੱਕ ਜਿਹੜੀਆਂ ਗਲਤੀਆਂ ਹੋਈਆਂ ਮੈਂ ਇੱਕ ਇੱਕ ਲਾਈਨ 'ਚ ਦੱਸ ਦਿੰਦਾ, ਕਿਉਂਕਿ ਮੈਨੂੰ ਤਾਂ ਸਭ ਜ਼ਬਾਨੀ ਯਾਦ ਹੈ। ਪਹਿਲੀ ਗੱਲ, ਉੱਨੀ ਸੌ ਸਤਾਨਵੇਂ ਦੇ ਵਿੱਚ ਜਦੋਂ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਅਨਕੰਡੀਸ਼ਨਲ ਸਪੋਰਟ ਦੇ ਰਹੇ ਹਾਂ, ਮੁੱਦਿਆਂ ਤੇ ਸਪੋਰਟ ਦਿਓ, ਕਿਉਂਕਿ ਪੰਜਾਬ ਦੀ ਜੰਗ ਮੁੱਦਿਆਂ ਦੀ ਜੰਗ ਹੈ, ਸਾਡੀ ਭਾਸ਼ਾ ਦੀ ਜੰਗ ਹੈ, ਸਾਡੀ ਪਾਣੀ ਦੀ ਜੰਗ ਹੈ, ਸਾਡੀ ਐਸ ਵਾਈ ਐਲ ਦੀ ਜੰਗ ਹੈ, ਸਾਡੀ ਚੰਡੀਗੜ੍ਹ ਦੀ ਜੰਗ ਹੈ। ਇਹ ਮੁੱਦਿਆਂ ਦੇ ਉੱਤੇ ਤੁਸੀਂ ਕੰਡੀਸ਼ਨ ਸਪੋਰਟ ਦਿਓ, ਜੇ ਕੇਂਦਰ ਦੇ ਵਿੱਚ ਸਰਕਾਰ ਆਏਗੀ ਤੁਸੀਂ ਸਾਡੇ ਇਹ ਮੁੱਦੇ ਪੂਰੇ ਕਰੋਗੇ। ਇਹਨਾਂ ਨੇ ਅਨਕੰਡੀਸ਼ਨਲ ਸਪੋਰਟ ਦਿੱਤੀ, ਪਹਿਲੀ ਗਲਤੀ ਉਹ ਹੈ। ਅਨਕੰਡੀਸ਼ਨਲ ਸਪੋਰਟ ਦੇ ਕੇ ਆਪਾਂ ਕੀ ਖੱਟਿਆ? ਔਰ ਦੂਸਰੀ ਗਲਤੀ ਕੀ ਕੀਤੀ ਹੈ? ਸਰਦਾਰ ਸੁਖਬੀਰ ਸਿੰਘ ਬਾਦਲ ਉਦੋਂ ਕੇਂਦਰੀ ਰਾਜ ਮੰਤਰੀ ਸੀਗੇ ਕੇਂਦਰ ਸਰਕਾਰ ਦੇ ਵਿੱਚ, ਜਿਹੜਾ ਆਸ-ਪਾਸ ਦੇ ਪੜੋਸੀ ਰਾਜੇ ਸੀਗੇ, ਜੇ ਐਂਡ ਕੇ ਸੀਗਾ, ਹਿਮਾਚਲ ਸੀਗਾ, ਇਹਨਾਂ ਨੂੰ ਇੰਡਸਟਰੀਅਲ ਪੈਕੇਜ ਹੌਲੀਡੇ ਦੇ ਦਿੱਤਾ, ਇਹਨਾਂ 'ਚ ਟੈਕਸ ਮਾਫ ਹੋ ਗਏ ਔਰ ਇੱਧਰੋਂ ਹਿਮਾਚਲ 'ਚ ਵੀ ਟੈਕਸ ਮਾਫ ਹੋ ਗਏ। ਪੰਜਾਬ ਦੀ ਸਾਰੀ ਉਸ ਉਸ ਮੰਤਰੀ ਮੰਡਲ ਦੇ ਵਿੱਚ ਜਿਹੜਾ ਪਾਸ ਹੋਇਆ ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸੀ। ਬਈ ਤੁਸੀਂ ਜਿਸ ਟਾਹਣੀ ਤੇ ਬੈਠੇ ਹੋ ਟਾਹਣੀ ਨੂੰ ਵੱਢੀ ਜਾਂਦੇ ਪਏ ਹੋ। ਉੱਥੇ ਅਨਕੰਡੀਸ਼ਨਲ ਸਪੋਰਟ ਦਾ ਅਲਫਾਜ਼ ਖਤਮ ਕਰਕੇ ਕਹਿਣਾ ਚਾਹੀਦਾ ਨਹੀਂ ਜੀ, ਜੇ ਤੁਸੀਂ ਉਹ ਦੇਣ ਲੱਗੇ ਹੋ ਪੈਕੇਜ ਤੇ ਪੰਜਾਬ ਵੀ ਪੰਜ ਸੌ ਤਰਵੰਜਾ ਕਿਲੋਮੀਟਰ ਪਾਕਿਸਤਾਨ ਨਾਲ ਲੱਗਦਾ, ਪੰਜਾਬ ਨੂੰ ਵੀ ਟੈਕਸ ਹੌਲੀਡੇ ਦਿਓ। ਉਹਦੇ ਨਾਲ ਕੀ ਹੋਇਆ? ਟੈਕਸ ਹੌਲੀਡੇ ਤੇ ਸਾਈਨ ਕਰ ਆਏ, ਹੋਇਆ ਕੀ? ਸਾਡੀ ਇੰਡਸਟਰੀ ਕਠੂਏ ਚਲੀ ਗਈ, ਇੱਧਰੋਂ ਸਾਰੀ ਇੰਡਸਟਰੀ ਬੱਦੀ ਚਲੀ ਗਈ, ਇੱਧਰੋਂ ਅੱਧੀ ਇੰਡਸਟਰੀ ਗਗਰੇਟ ਚਲੀ ਗਈ ਔਰ ਪੰਜਾਬ ਦੀ ਇੰਡਸਟਰੀ ਦਾ ਡਰੇਨ ਹੋ ਗਿਆ, ਪੰਜਾਬ ਖੋਖਲਾ ਹੋਣਾ ਸ਼ੁਰੂ ਹੋ ਗਿਆ। ਜਦੋਂ ਖੋਖਲਾ ਹੋਣਾ ਸ਼ੁਰੂ ਹੋਇਆ, ਤੁਸੀਂ ਦੇਖੋ ਉੱਨੀ ਸੌ ਸਤਾਨਵੇਂ ਅਠਾਨਵੇਂ ਤੋਂ ਬਾਅਦ ਸਟੂਡੈਂਟ ਜਿਹੜਾ ਬਾਹਰ ਵੱਲ ਤੁਰਿਆ ਕਿਉਂਕਿ ਪੰਜਾਬ ਚੋਂ ਇੰਡਸਟਰੀ ਜਾਣੀ ਸ਼ੁਰੂ ਹੋ ਗਈ। ਉਹਦੇ ਨਾਲ ਪੰਜਾਬ ਦਾ ਜਿਹੜਾ ਨੌਜਵਾਨ ਸੀ ਉਹ ਪੰਜਾਬ ਚੋਂ ਬਾਹਰ ਨਿਕਲਣ ਲੱਗ ਪਿਆ। ਦੂਜੀ ਗਲਤੀ ਉਹ ਹੋਈ।
ਤੀਜੀ ਗਲਤੀ ਇਹਨਾਂ ਦੀ ਹੋਈ ਤੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਾਮਲਾ ਸੀ, ਜਿਹੜੀ ਆ ਤੁਸੀਂ ਤਿਵਾੜੀ ਦੀ ਰਿਪੋਰਟ ਸੀ ਉਹ ਤੁਹਾਡੀ ਟੇਬਲ ਤੇ ਪਈ ਸੀ, ਫੇਕ ਐਨਕਾਊਂਟਰ ਸੀ। ਜਥੇਦਾਰ ਅਕਾਲ ਤਖਤ ਸਾਹਿਬ ਦੀ ਕਿਡਨੈਪਿੰਗ ਹੋ ਜੇ, ਉਹਨਾਂ ਨੂੰ ਫੇਕ ਐਨਕਾਊਂਟਰ 'ਚ ਮਾਰਤਾ ਜਾਵੇ, ਜੇ ਆਪਾਂ ਇੱਕ ਕੁਰਸੀ ਦੀ ਖਾਤਰ ਆਪਾਂ ਉਹਦੀ ਜਾਂਚ, ਉਹਦੇ ਉੱਤੇ ਐਫ ਆਈ ਆਰ ਨਹੀਂ ਕਰਾਂਗੇ, ਅਸੀਂ ਇਨਸਾਫ ਨਹੀਂ ਦੇਵਾਂਗੇ, ਫਿਰ ਇਸ ਦਾ ਮਤਲਬ ਤੀਜੀ ਤੁਹਾਡੀ ਗਲਤੀ ਇਹ ਸੀ ਕਿ ਤੁਸੀਂ ਕੁਰਸੀ ਮੋਹਰੇ ਕਰਤੀ, ਜਥੇਦਾਰ ਅਕਾਲ ਤਖਤ ਸਾਹਿਬ ਦਾ ਕਤਲ ਜਿਹੜਾ ਉਹਨੂੰ ਪਿਛਾਂਹ ਕਰਤਾ, ਉਹਦੇ ਉੱਤੇ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ। ਤੀਜੀ ਗਲਤੀ ਵੱਡੀ ਹੋ ਗਈ। ਚੌਥੀ ਹੋਰ ਗਲਤੀ ਸੁਣ ਲਓ। ਉਸ ਤੋਂ ਬਾਅਦ ਜਿਹੜੇ ਮੈਂ ਸਮਝਾਂ ਫੇਕ ਐਨਕਾਊਂਟਰਾਂ ਦੇ ਵਿੱਚ ਜਾਂ ਹੋਰ ਜਿਨ੍ਹਾਂ ਨੇ ਜਿਨ੍ਹਾਂ ਤੇ ਦੋਸ਼ ਲੱਗੇ ਫੇਕ ਐਨਕਾਊਂਟਰ ਤੇ, ਚਾਹੇ ਉਹ ਸੁਮੇਧ ਸਿੰਘ ਸੈਣੀ ਹੋਵੇ, ਉਹਨੂੰ ਪੰਜਾਬ ਦਾ ਡੀਜੀ ਲਾਤਾ, ਕੋਟਕਪੂਰਾ ਗੋਲੀਕਾਂਡ, ਬਹਿਬਲ ਕਲਾਂ ਗੋਲੀਕਾਂਡ ਹੋ ਗਿਆ, ਜਿਨ੍ਹਾਂ ਨੇ ਸਿੱਖਾਂ ਦੇ ਫੇਕ ਐਨਕਾਊਂਟਰ ਕੀਤੇ ਅੱਤਵਾਦ ਦੇ ਦੌਰਾਨ, ਇਜ਼ਹਾਰ ਆਲਮ ਹੋ ਗਿਆ, ਉਹਨੂੰ ਇਜ਼ਹਾਰ ਆਲਮ ਐਸਐਸਪੀ ਸੀਗੇ ਜਲੰਧਰ, ਚਾਰ ਨਕੋਦਰ ਦੇ ਵਿੱਚ ਨੌਜਵਾਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਸ਼ਹੀਦ ਕਰ ਦਿੱਤੇ ਗਏ ਪੁਲਿਸ ਦੀ ਗੋਲੀ ਨਾਲ। ਅੱਜ ਤੱਕ ਉਹ ਪੁਲਿਸ ਵਾਲੇ ਕਿਹੜੇ ਨੇ ਜਿਨ੍ਹਾਂ ਨੇ ਗੋਲੀ ਮਾਰੀ, ਕੁਛ ਨਹੀਂ ਪਤਾ, ਪਰ ਠੀਕ ਹੈ।
ਉਹਨਾਂ ਦੇ ਤਾਂ ਪਰਿਵਾਰ ਨੂੰ ਵੀ ਅੱਗੇ ਪੋਲਿਟਿਕਸ 'ਚ ਲਿਆਂਦਾ।
ਫਿਰ ਇਜ਼ਹਾਰ ਆਲਮ ਨੂੰ ਤੁਸੀਂ, ਉਹਦੀ ਵਾਈਫ ਨੂੰ ਤੁਸੀਂ ਐਮ ਐਲ ਏ ਦੀ ਟਿਕਟ ਦਿੱਤੀ, ਮੰਤਰੀ ਬਣਾਇਆ। ਫਿਰ ਇਜ਼ਹਾਰ ਆਲਮ ਨੂੰ ਤੁਸੀਂ ਵਕਫ ਬੋਰਡ ਦਾ ਚੇਅਰਮੈਨ ਬਣਾਇਆ। ਉਦੋਂ ਜਿਹੜੇ ਡੀ ਸੀ ਸੀ ਦਰਬਾਰਾ ਸਿੰਘ ਗੁਰੂ, ਉਹਨਾਂ ਨੂੰ ਤੁਸੀਂ ਆਪਣਾ ਐਡਵਾਈਜ਼ਰ ਲਾਇਆ, ਉਹਨੂੰ ਅਕਾਲੀ ਦਲ ਦੀ ਟਿਕਟ ਵੀ ਦਿੱਤੀ ਤੁਸੀਂ ਦਰਬਾਰਾ ਸਿੰਘ ਗੁਰੂ ਨੂੰ। ਇਹ ਗਲਤੀਆਂ ਵੱਡੀਆਂ ਸੀ। ਉਸ ਤੋਂ ਬਾਅਦ ਜਦੋਂ ਤੁਹਾਨੂੰ ਪਤਾ ਹੈ ਕਿ ਡੇਰਾ ਰਾਮ ਰਹੀਮ ਜਿਹੜਾ ਉਹਨੇ ਸਿੱਖਾਂ ਦੇ ਭਾਵਨਾਵਾਂ ਨੂੰ ਲੂਹੇ ਆ, ਹਿਰਦੇ ਲੂਹੇ ਆ, ਠੇਸ ਪਹੁੰਚਾਈ ਹੈ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫ ਕਰਾਉਣ ਲਈ ਤੁਹਾਡੇ ਮੰਤਰੀ ਕਿਉਂ ਜਾ ਰਹੇ ਨੇ? ਜਾਣ ਦੀ ਲੋੜ ਹੀ ਨਹੀਂ ਸੀ। ਰਾਮ ਰਹੀਮ ਅਕਾਲ ਤਖਤ ਸਾਹਿਬ ਚੱਲ ਕੇ ਜਾਂਦਾ, ਗੁਨਾਹ ਕਬੂਲਦਾ, ਮਾਫੀ ਮੰਗਦਾ। ਅਕਾਲ ਤਖਤ ਸਾਹਿਬ ਤਾਂ ਜੁਗੋ ਜੁਗ ਅਟੱਲ ਹੈ, ਉਹ ਤਾਂ ਹਰ ਜਗ੍ਹਾ ਮਾਫ ਕਰਦੇ ਨੇ। ਸੱਚੇ ਪਾਤਸ਼ਾਹ ਨੇ ਉਹਨਾਂ ਨੇ ਕਹਿਣਾ ਸੀ ਚੱਲ ਕੇ ਆਇਆ, ਨਿੰਮ ਕੇ ਆਇਆ, ਇਹਨੂੰ ਲੰਗਰ ਖਵਾਓ, ਇਹਦੇ ਗੁਨਾਹ ਮਾਫ ਕਰੋ। ਲੇਕਿਨ ਉਹ ਘਰ ਬੈਠੇ ਨੇ ਤਾਂ ਉਹਨਾਂ ਦੀ ਚਿੱਠੀ ਲੈ ਕੇ ਅਕਾਲੀ ਦਲ ਦੇ ਲੋਕ ਜਾ ਰਹੇ ਨੇ। ਇਹ ਸਭ ਤੋਂ ਵੱਡਾ ਉਸ ਤੋਂ ਬਾਅਦ ਇੱਕ ਗੁਨਾਹ ਜਿਹਦੇ ਉੱਤੇ ਅਕਾਲੀ ਦਲ ਨੇ ਆਪਣੇ ਆਪ ਨੂੰ ਬਚਾਅ ਕਰਨ ਦੀ ਉਲਟਾ ਕੋਸ਼ਿਸ਼ ਕੀਤੀ ਤੇ ਐਸਜੀਪੀਸੀ ਨੇ ਇਸ਼ਤਿਹਾਰ ਜਾਰੀ ਕਰਤੇ, ਪ੍ਰੇਮ ਸਿੰਘ ਚੰਦੂ ਮਾਜਰਾ ਵਰਗੇ ਲੀਡਰ ਬੋਲ ਪਏ, ਐਸਜੀਪੀਸੀ ਇਸ਼ਤਿਹਾਰ ਜਾਰੀ ਕਰ ਰਹੀ ਹੈ, ਇਹਦੇ ਨਾਲ ਸਾਡੀ ਜੀ ਮਜ਼ਬੂ ਹੋਰ ਭਾਈਚਾਰਕ ਸਾਂਝ ਮਜ਼ਬੂਤ ਹੋਏਗੀ। ਇਹਦੇ ਵਿੱਚ ਗੁਰੂ ਮਹਾਰਾਜ ਨੇ ਤਾਂ ਇਹ ਦਿੱਤੀ ਹੈ, ਨਿੰਮ ਕੇ ਆਓ ਤੇ ਪ੍ਰਸ਼ਾਦ ਲਵੋ, ਦੇਗ ਛਕੋ, ਇਹੀ ਹੈ ਨਾ, ਨਿੰਮ ਕੇ ਆਓ, ਲੰਗਰ ਛਕੋ, ਪੰਕਤੀ 'ਚ ਬੈਠੋ। ਤੁਸੀਂ ਇਹ ਚੀਜ਼ ਨਾਲ ਹੋਰ ਹਿਰਦੇ ਲੂਹੇ ਗਏ। ਫਿਰ ਸ੍ਰੀ ਅਕਾਲ ਤਖਤ ਸਾਹਿਬ ਨੇ ਮਾਫੀਨਾਮਾ ਉਹਦਾ ਉਹਦਾ ਕੈਂਸਲ ਕੀਤਾ। ਫਿਰ ਉਸ ਤੋਂ ਬਾਅਦ ਤਿੰਨ ਸੌ ਅਠਾਈ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੁੰਦੇ ਆ, ਉਹਦੇ ਬਾਰੇ ਇੰਨਾ ਰੌਲਾ ਰੱਪਾ ਪੈਂਦਾ, ਕੋਈ ਤੁਸੀਂ ਨਹੀਂ ਦਾ। ਐਸਜੀਪੀਸੀ ਦੇ ਉੱਤੇ ਕਿੰਨੇ ਐਲੀਗੇਸ਼ਨ ਲੱਗਦੇ ਆ, ਔਰ ਤੁਸੀਂ ਦੇਖੋ ਉਹ ਕੰਪਨੀਆਂ ਨੂੰ ਟੈਂਟ ਦਾ ਜਿਹੜਾ ਹੈ ਟੈਂਟ ਦਾ ਠੇਕਾ ਦੇ ਦਿੱਤਾ ਜਾਂਦਾ ਕਰੋੜਾਂ ਰੁਪਏ ਦਾ, ਜਿਨ੍ਹਾਂ ਦਾ ਕੰਮ ਜਿਹੜਾ ਚੈਨਲ ਪ੍ਰਸਾਰਣ ਕਰਨ ਦਾ, ਐਸ ਜੀ ਪੀ ਸੀ ਦਾ ਪੈਸਾ ਉੱਥੇ ਵਰਤਿਆ ਜਾਂਦਾ। ਇਹ ਸਾਰੇ ਗੁਨਾਹ ਜਿਹੜੇ ਆ ਜਾਂ ਜਿਹੜੇ ਦੋਸ਼ ਹੈ, ਇਹਨਾਂ ਦੋਸ਼ਾਂ ਤੋਂ ਸੁਖਬੀਰ ਸਿੰਘ ਬਾਦਲ ਹਟ ਨਹੀਂ ਸਕਦੇ।
ਫਿਰ ਤਾਂ ਜੇ ਦੋਸ਼ ਵੀ ਆ ਤਾਂ ਕਹਿੰਦੇ ਪਾਪਾਂ ਦਾ ਘੜਾ ਤਾਂ ਫਿਰ ਭਰ ਹੀ ਗਿਆ।
ਮੇਰੀ ਫਿਰ ਤੁਸੀਂ ਮੈਨੂੰ ਇਹ ਦੱਸੋ, ਫਿਰ ਆਪਾਂ ਕਹੀਏ ਕਿ ਸਿੱਖ ਪੰਥ ਸਾਨੂੰ ਵੋਟ ਪਾ ਦੇ, ਪੰਥਕ ਲੋਕ ਸਾਨੂੰ ਵੋਟ ਪਾ ਦੇਣ, ਅਸੀਂ ਖਡੂਰ ਸਾਹਿਬ ਤੋਂ ਵੋਟ ਲੈ ਜਾਈਏ, ਅਸੀਂ ਫਰੀਦਕੋਟ ਤੋਂ ਵੋਟ ਲੈ ਜਾਈਏ, ਕਿੱਦਾਂ ਲੋਕ ਵੋਟ ਪਾ ਦੇਣਗੇ? ਮੈਨੂੰ ਇਹ ਦੱਸੋ, ਕਿੱਦਾਂ ਲੋਕ ਵੋਟ ਪਾ ਦੇਣਗੇ? ਵੋਟ ਨਹੀਂ ਪੈ ਸਕਦੀ। ਵੋਟ ਪਾਉਣ ਲਈ ਤੁਹਾਨੂੰ ਸਿੱਖ ਪੰਥ ਨੂੰ ਤੁਹਾਨੂੰ ਦੱਸਣਾ ਪਏਗਾ ਕਿ ਅਸੀਂ ਪੰਥ ਦੇ ਹਿਤੈਸ਼ੀ ਹਾਂ। ਉਹ ਸਿੱਖ ਉਹ ਅਕਾਲੀ ਦਲ ਲੈ ਕੇ ਆਉਣਾ ਪਏਗਾ ਜਿਹੜਾ ਉੱਨੀ ਸੌ ਵੀਹ ਦੇ ਵਿੱਚ ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ ਹੋਰੀ ਚਲਾਉਂਦੇ ਸੀ, ਜਿਹੜੇ ਅੰਗਰੇਜ਼ਾਂ ਨਾਲ ਲੋਹਾ ਲੈਂਦੇ ਸੀ ਤੇ ਕਹਿੰਦੇ ਸੀ ਅਸੀਂ ਗੁਰਦੁਆਰੇ ਦੀਆਂ ਚਾਬੀਆਂ ਤੁਹਾਡੇ ਖੋਹ ਕੇ ਲੈ ਕੇ ਜਾਵਾਂਗੇ। ਉਹ ਮੋਰ ਲੈਣਾ ਪਏਗਾ, ਅਕਾਲੀ ਦਲ ਨੂੰ ਲਿਆਉਣਾ ਪਏਗਾ ਜਿਹੜਾ ਮੋਰਚੇ ਲਾਉਂਦਾ ਸੀ ਪੰਜਾਬ ਲਈ। ਤੁਸੀਂ ਅਨਕੰਡੀਸ਼ਨਲ ਸਪੋਰਟ ਦੇਤੀ ਹੈ ਤੁਸੀਂ ਕੇਂਦਰ। ਫਿਰ ਹੋਰ ਗਲਤੀ ਦੇਖੋ, ਮਾਫ ਲੋਕਾਂ ਦੇ ਗੱਲਾਂ ਪੰਜਾਬ ਦੇ ਵਿੱਚੋਂ ਤਾਂ ਯਾਰ ਦਰਦ ਹੀ ਨਹੀਂ ਭੁੱਲਦਾ ਪੰਜਾਬੀਆਂ ਦੇ ਲੋਕ ਦੇ ਦਿਲਾਂ ਚੋਂ। ਉੱਨੀ ਇਹ ਤੁਸੀਂ ਦੇਖੋ ਜਿਹੜੇ ਕਿਸਾਨਾਂ ਦੇ ਕਾਨੂੰਨ ਹੋਏ ਆ ਬਿੱਲ, ਇਹ ਸਾਰੇ ਅਕਾਲੀ ਦਲ ਬਾਦਲ, ਬੀਬੀ ਹਰਸਿਮਰਤ, ਇਹਨਾਂ ਨੇ ਵੀਡੀਓ ਜਾਰੀ ਕੀਤੀਆਂ, ਕਾਨੂੰਨ ਬਹੁਤ ਵਧੀਆ ਜੀ, ਇਹਨਾਂ ਨਾਲ ਕਿਸਾਨਾਂ ਦਾ ਭਲਾ ਹੋਏਗਾ ਜੀ। ਉਸ ਤੋਂ ਬਾਅਦ ਜੋ ਦੇਖਿਆ ਕਿਸਾਨ ਸੜਕਾਂ ਤੇ ਆ ਗਏ, ਡਾਂਗੇ ਸੋਟੇ ਲੈ ਕੇ ਨਿਕਲ ਪਏ ਨੇ ਅਕਾਲੀ ਦਲ ਵੱਲ, ਫਿਰ ਇਹਨਾਂ ਨੇ ਜੀ ਅਸਤੀਫਾ ਦੇਤਾ। ਅਸਤੀਫਾ ਦੇਣ ਦੀ ਬਜਾਏ ਤੁਸੀਂ ਪਹਿਲਾਂ ਹੀ ਜਦੋਂ ਕਾਨੂੰਨ ਲਾਗੂ ਹੋ ਰਹੇ ਸੀ ਉੱਥੇ ਹੀ ਕਹਿ ਦਿਓ ਕਾਨੂੰਨ ਨਹੀਂ ਲਾਗੂ ਹੋਣ ਦੇਵਾਂਗੇ, ਪੰਜਾਬ ਦੀ ਖਾਤਰ ਮੋਰਚਾ ਲਾ ਦਿਓ, ਠੀਕ ਹੈ ਨਾ? ਨਹੀਂ, ਉਹ ਪਹਿਲਾਂ ਤਾਂ ਉਹਨਾਂ ਨੂੰ ਐਡਵੋਕੇਟ ਕਰਦੇ ਰਹੇ, ਫਿਰ ਉਹ ਕਾਨੂੰਨ ਜਦੋਂ ਵਾਪਸ ਹੋ ਗਏ, ਫਿਰ ਮਤਲਬ ਜਿਹੜਾ ਵਾ ਕੋਸ਼ਿਸ਼ ਕੀਤੀ ਬਈ ਆਪਾਂ ਬੀਜੇਪੀ ਨਾਲ ਰਲ ਜਾਈਏ। ਬੀਜੇਪੀ ਫਿਰ ਕਿੱਥੋਂ ਰਲਾਉਂਦੀ ਆ? ਫਿਰ ਤੁਸੀਂ ਇਹ ਦੇਖੋ, ਤੁਸੀਂ ਬੀਜੇਪੀ ਨਾਲ ਹਜੇ ਵੀ ਸਾਂਝ ਪਾਉਣ ਦੀ ਕੋਸ਼ਿਸ਼ ਕਰਦੇ ਰਹੇ ਹੋ, ਜਦੋਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਜਿਹੜਾ ਐਡਾ ਵੱਡਾ ਚੱਲਦਾ ਪਿਆ, ਮੋਰਚਾ ਲੱਗਾ ਹੋਇਆ, ਤੁਸੀਂ ਹਜੇ ਵੀ ਉਹਦੀ ਗੱਲ ਕਰਦੇ। ਫਿਰ ਇੱਥੋਂ ਵੀ ਹਟ ਜਾਈਏ ਯਾਰ, ਆਪਾਂ ਇੱਥੋਂ ਵੀ ਪਰੇ ਹਟ ਕੇ ਜਦੋਂ ਆਪਾਂ ਗੱਲ ਕਰੀਏ ਕਿ ਪੰਜਾਬ ਦੇ ਹਿੱਤਾਂ ਦੀ ਗੱਲ ਕਰੋ, ਤੁਸੀਂ ਅਕਾਲੀ ਦਲ ਦੇ ਵਿੱਚ ਜਿਹੜਾ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਭਾਵੇਂ ਉਹ ਬਿਕਰਮ ਮਜੀਠੀਆ ਕਰ ਰਿਹਾ ਜਾਂ ਕੋਈ ਹੋਰ ਕਰ ਰਿਹਾ, ਤੁਸੀਂ ਉਹਨੂੰ ਖੁੱਡੇ ਲਾਈਨ ਲਾ ਦਿਓ। ਇਸ ਤਰ੍ਹਾਂ ਨਹੀਂ ਹੁੰਦਾ। ਪਾਰਟੀਆਂ ਜਿਹੜੀਆਂ, ਪਾਰਟੀ ਸੁਪਰੀਮ ਹੁੰਦੀ ਹੈ।
ਬਿਕਰਮ ਮਜੀਠੀਆ ਸਮਝਾ ਰਹੇ ਆ,
ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਜੋ ਪਤਾ ਲੱਗਿਆ ਕਿ ਐਦਾਂ ਉਹਨਾਂ ਨੂੰ ਖੁੰਡੇ ਲਾਈਨ ਲਾ ਦਿੱਤਾ ਗਿਆ। ਉਹ ਤੁਸੀਂ ਦੇਖਿਆ ਹੀ ਹੈ ਬਿਕਰਮ ਮਜੀਠੀਆ ਦੀ ਕੋਈ ਦੇਖੀ ਹੈ ਲੋਕ ਸਭਾ ਇਲੈਕਸ਼ਨਾਂ 'ਚ ਕੋਈ ਕੋਈ ਭੂਮਿਕਾ ਹੋਵੇ? ਸੋ ਬੜੇ ਮੁੱਦੇ ਆ, ਇਹ ਤਾਂ ਮੈਂ ਤੁਹਾਨੂੰ ਉਹ ਗਿਣਾਏ ਜਿਹੜੇ ਉੱਪਰ ਉੱਪਰ ਦਿਖ ਰਹੇ ਆ, ਜਿਹੜੇ ਤੁਹਾਨੂੰ ਉੱਪਰ ਉੱਪਰ ਦਿਖ ਰਹੇ ਆ, ਤੁਹਾਨੂੰ ਅੰਦਰ ਵਾਲੀਆਂ ਤਾਂ ਹਜੇ ਗੱਲਾਂ ਬਹੁਤੀਆਂ ਮੈਂ ਦੱਸ ਨਹੀਂ ਸਕਦਾ।
ਅੱਛਾ ਡਾਕਟਰ ਸਾਹਿਬ, ਵੱਡੇ ਭਰਾ ਛੋਟੇ ਭਰਾ ਵਾਲੀ ਗੱਲ ਕੀਤੀ ਸੀ ਸ਼ੁਰੂ ਵਿੱਚ, ਮੈਂ ਮੈਂ ਉਹ ਵੀ ਜਾਣਨਾ ਚਾਹੁੰਦਾ, ਕਿਉਂਕਿ ਪਹਿਲਾਂ ਬਹੁਤ ਚੱਲ ਰਿਹਾ ਸੀ ਕਿ ਇਹ ਦੇਖਣਾ ਹੋਊਗਾ ਕਿ ਕਿਹੜਾ ਵੱਡਾ ਭਰਾ ਬਣਦਾ, ਕਿਹੜਾ ਛੋਟਾ ਭਰਾ ਬਣਦਾ। ਹੁਣ ਨਤੀਜਿਆਂ ਦੇ ਆਧਾਰ ਤੇ ਤਾਂ ਸੁਖਬੀਰ ਬਾਦਲ ਬਣ ਗਏ, ਪਰ ਕੀ ਹੈਗੇ ਆ? ਮੈਂ ਦੁਬਾਰਾ ਉਹੀ ਸਵਾਲ ਪੁੱਛਣਾ ਚਾਹੁੰਦਾ ਕਿ ਸੁਖਬੀਰ ਬਾਦਲ ਅੰਦਰੂਨ ਨਤੀਜਿਆਂ ਮੁਤਾਬਕ ਵੱਡੇ ਭਰਾ ਹੈਗੇ ਕਿ ਬੀਜੇਪੀ ਦੀ ਲੱਤ ਅਜੇ ਵੀ ਸੁਖਬੀਰ ਬਾਦਲ ਦੇ ਉੱਤੇ ਹੀ ਹੈ?
ਦੇਖੋ, ਬੀਜੇਪੀ ਨੇ ਪੰਜਾਬ ਦੇ ਵਿੱਚ ਆਪਣਾ, ਜੋ ਮੈਂ ਹਜੇ ਵੈਸੇ ਐਨਾਲਿਸਿਸ ਕੀਤਾ ਨਹੀਂ ਹੈ, ਟੋਟਲ ਕੀਤਾ ਨਹੀਂ, ਪੰਜਾਬ 'ਚ ਆਪਣਾ ਵੋਟ ਸ਼ੇਅਰ ਉਹਨਾਂ ਦਾ ਵਧਿਆ। ਕਈ ਥਾਵਾਂ ਦੇ ਉੱਤੇ ਅਕਾਲੀ ਦਲ ਜਿਹੜਾ ਵਾ ਤੀਜੇ ਚੌਥੇ ਨੰਬਰ ਤੇ ਪਹੁੰਚ ਗਿਆ ਤੇ ਬੀਜੇਪੀ ਦੂਜੇ ਥਾਂ ਤੇ ਹੈ।
ਔਰ ਬੀਜੇਪੀ ਦਾ ਨੋ ਡਾਊਟ ਬੀਜੇਪੀ ਨੇ ਪੰਜਾਬ ਦੇ ਵਿੱਚ ਪਰਫਾਰਮ ਚੰਗਾ ਕੀਤਾ, ਭਾਵੇਂ ਬੇਸ਼ੱਕ ਸੀਟ ਕੋਈ ਨਹੀਂ ਜਿੱਤ ਪਾਏ, ਲੇਕਿਨ ਪਰਫਾਰਮੈਂਸ ਚੰਗੀ ਹੋਈ ਹੈ। ਜਲੰਧਰ ਦੇ ਵਿੱਚ ਬੜੀ ਫਾਈਟ ਦਿੱਤੀ ਹੈ ਬੀਜੇਪੀ ਦੇ ਕੈਂਡੀਡੇਟ ਸੁਸ਼ੀਲ ਰਿੰਕੂ ਨੇ, ਕਿਉਂਕਿ ਸ਼ੁਰੂਆਤੀ ਦੌਰ ਦੇ ਵਿੱਚ ਔਰ ਸ਼ਹਿਰੀ ਖੇਤਰਾਂ ਦੇ ਵਿੱਚ ਬਹੁਤ ਜ਼ਬਰਦਸਤ ਉਹਨਾਂ ਦਾ ਤਿੱਖਾ ਪ੍ਰਚਾਰ ਹੋਇਆ। ਹੋਰ ਜਗ੍ਹਾ ਤੇ ਵੀ ਹੁਣ ਅਕਾਲੀ ਦਲ ਇੱਥੇ ਪੰਜਾਹ ਸੱਠ ਹਜ਼ਾਰ ਤੇ ਰਹਿ ਗਿਆ, ਠੀਕ ਹੈ ਨਾ, ਤੇ ਤੁਸੀਂ ਕਿੱਦਾਂ ਮੁਕਾਬਲਾ ਕਰ ਲੋਗੇ?
ਹੂੰ ਹੂੰ
ਇਸ ਕਰਕੇ ਅਕਾਲੀ ਦਲ ਤੋਂ ਜਿਹੜੇ ਅਕਾਲੀ ਦਲ ਤੋਂ ਲੋਕ ਜਿਹੜੇ ਨਾ ਪੰਥਕ ਲੋਕ ਖਾਸ ਕਰਕੇ ਬਹੁਤ ਨਾਰਾਜ਼ ਹੈ। ਦੂਸਰੀ ਨਾਲ ਵੱਡੇ ਭਰਾ ਛੋਟੇ ਭਰਾ ਦੀ ਗੱਲ ਹੈ, ਜੇ ਕੱਲ੍ਹ ਨੂੰ ਕਿਸੇ ਸਟੇਜ ਤੇ ਆ ਕੇ ਸਮਝੌਤਾ ਬੀਜੇਪੀ ਨਾਲ ਕਰਨਾ ਵੀ ਪੈਂਦਾ, ਹੁੰਦਾ ਵੀ ਹੈ।
ਹੂੰ ਹੂੰ
ਹੁਣ ਬੀਜੇਪੀ ਪੁਰਾਣੇ ਜਿਹੜੇ ਫਾਰਮੂਲੇ ਆ ਉੱਤੇ ਸਮਝੌਤਾ ਨਹੀਂ ਹੋਏਗਾ। ਮੈਨੂੰ ਲੱਗਦਾ ਕਿ ਬੀਜੇਪੀ ਆਪਣਾ ਸੀਐਮ ਅਨਾਉਂਸ ਕਰਾਏਗੀ।
ਓਕੇ
ਸੁਖਬੀਰ ਸਿੰਘ ਬਾਦਲ ਨੂੰ ਕਹਿਣਗੇ ਤੁਸੀਂ ਡਿਪਟੀ ਸੀਐਮ ਅੱਗੇ ਸੀ, ਡਿਪਟੀ ਸੀਐਮ ਦੁਬਾਰਾ ਬਣ ਜਾਓ ਫਿਰ।
ਹੂੰ
ਪਰ ਲੇਕਿਨ ਉਹਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਹੁਣ ਇਹਦੇ ਵਿੱਚ ਸਟੇਟਮੈਂਟਾਂ ਦਿੱਤੀਆਂ ਕਿ ਸਾਡੀ ਧਾਰਮਿਕ ਸਾਡੇ ਗੁਰੂ ਘਰਾਂ ਤੇ ਕਬਜ਼ੇ ਕਰ ਰਹੀ ਹੈ ਬੀਜੇਪੀ, ਪਹਿਲਾਂ ਜਨਤਾ ਨੂੰ ਇਹਦਾ ਜਵਾਬ ਦੇਣਾ ਪੈਣਾ, ਬੰਦੀ ਸਿੰਘਾਂ ਬਾਰੇ ਜਵਾਬ ਦੇਣਾ ਪੈਣਾ, ਠੀਕ ਹੈ ਨਾ।
ਹੂੰ ਹੂੰ
ਫਿਰ ਇਹ ਵੀ ਦੱਸਣਾ ਪੈਣਾ ਹੁਣ ਜਿਹੜੀਆਂ ਇਹਨਾਂ ਨੇ ਕੰਡੀਸ਼ਨਾਂ ਲਾ ਕੇ ਕਿਹਾ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਤਦ ਕਰਾਂਗੇ ਪਹਿਲਾਂ ਸਾਡੀਆਂ ਮੰਗਾਂ ਪੂਰੀਆਂ ਕਰੋ, ਚੰਡੀਗੜ੍ਹ ਦਾ ਮੁੱਦਾ, ਪਾਣੀ ਦਾ ਮੁੱਦਾ, ਇਹਨਾਂ ਨੇ ਰਿਟਨ ਜਾਰੀ ਕੀਤਾ, ਆਪਣਾ ਪ੍ਰਸਤਾਵ ਪਾਸ ਕੀਤਾ।
ਹੂੰ ਹੂੰ
ਉਹ ਪ੍ਰਸਤਾਵ ਤੇ ਪਹਿਲਾਂ ਕੰਡੀਸ਼ਨਲ ਸਪੋਰਟ ਬੀਜੇਪੀ ਨੂੰ ਦੇਣੀ ਪਏਗੀ, ਫਿਰ ਲੋਕੀ ਅਕਾਲੀ ਦਲ ਤੇ ਮੈਨੂੰ ਲੱਗਦਾ ਵਿਸ਼ਵਾਸ ਕਰਨਗੇ।
ਅੱਛਾ ਡਾਕਟਰ ਸਾਹਿਬ, ਤੁਹਾਨੂੰ ਇੱਕ ਤੁਹਾਡੀ ਗੱਲ ਯਾਦ ਕਰਾਉਣੀ ਚਾਹੁੰਦਾ ਮੈਂ, ਸੰਗਰੂਰ ਸੀਟ ਤੇ ਇਕਬਾਲ ਸਿੰਘ ਝੁੰਦਾ ਕਿਉਂ ਆਏ, ਕਿਉਂ ਲਿਆਂਦੇ ਗਏ? ਤੁਸੀਂ ਕਿਹਾ ਸੀ ਨਤੀਜੇ ਆਉਣ ਤੇ ਦੱਸਾਂਗਾ, ਹੁਣ ਦੱਸਣਾ ਪੈਣਾ।
ਤੁਸੀਂ ਯਾਰ ਮੀਤ ਹੇਅਰ ਨੂੰ ਕਿੰਨੀ ਲੀਡ ਮਿਲੀ ਹੈ ਤੋਂ ਹੀ ਨੋਟ ਕਰ ਲਓ। ਜੇ ਕਿਤੇ ਜੇ ਕਿਤੇ ਢੀਂਡਸਾ ਪਰਿਵਾਰ ਖੜਾ ਹੁੰਦਾ, ਇਕਬਾਲ ਸਿੰਘ ਢੀਂਡਸਾ ਜਾਂ ਪਰਮਿੰਦਰ ਢੀਂਡਸਾ ਖੜਾ ਹੁੰਦਾ, ਤੇ ਤੁਹਾਨੂੰ ਲੱਗਦਾ ਕਿ ਮੀਤ ਹੇਅਰ ਨੂੰ ਇੰਨੀ ਲੀਡ ਮਿਲਣੀ ਸੀ?
ਹੂੰ ਯਾਨੀ ਕਿ ਮੀਤ ਹੇਅਰ ਨੂੰ ਜਿਤਾਉਣ ਖਾਤਰ ਇਕਬਾਲ ਸਿੰਘ ਝੁੰਦਾ ਲਿਆਉਂਦੇ ਗਏ।
ਇਹ ਯਾਰ ਇਹ ਜਿਹੜੇ ਨਾ ਪੋਲੀਟੀਕਲ ਐਨਾਲਿਸਟ ਹੈ ਟੌਪ ਦੇ, ਉਹਨਾਂ ਨੂੰ ਪਤਾ ਵੀ ਬਠਿੰਡੇ ਤੋਂ ਬੀਬੀ ਹਰਸਿਮਰਤ ਕੌਰ ਇੰਨੀਆਂ ਵੋਟਾਂ ਨਾਲ ਕਿਵੇਂ ਜਿੱਤੀ ਹੈ।
ਹੂੰ
ਯਾਰ ਦੇਖੋ, ਤੁਸੀਂ ਖੁਦ ਮੇਰੇ ਕੋਲ ਆਏ ਹੋ ਕਰਨ ਲਈ, ਵਾਰਤਾ ਕਰਨ ਲਈ, ਮੇਰੀ ਇੰਟਰਵਿਊ ਲੈਣ ਲਈ ਕਿ ਅਕਾਲੀ ਦਲ ਦੀ ਹਾਲਤ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਖਰਾਬ ਹੋਈ ਹੈ।
ਹੂੰ ਹੂੰ
ਦੋ ਹਜ਼ਾਰ ਉੱਨੀ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਅਕਾਲੀ ਦਲ ਦੀ ਉਮੀਦਵਾਰ ਸੀ ਤੇ ਬੀਜੇਪੀ ਨਾਲ ਸਮਝੌਤਾ ਸੀ, ਉੱਨੀ ਹਜ਼ਾਰ ਵੋਟਾਂ ਨਾਲ ਬਠਿੰਡੇ ਤੋਂ ਜਿੱਤੀ ਸੀ।
ਹੂੰ ਹੂੰ
ਹੁਣ ਤਾਂ ਬੀਜੇਪੀ ਨਾਲ ਸਮਝੌਤਾ ਵੀ ਨਹੀਂ ਹੈ, ਪੰਜਾਹ ਹਜ਼ਾਰ ਵੋਟਾਂ ਨਾਲ ਜਿੱਤ ਗਈ ਹੈ।
ਹੂੰ
ਤੇ ਇਹ ਜੇ ਬੀਜੇਪੀ ਨਾਲ ਸਮਝੌਤਾ ਹੁੰਦਾ, ਬੀਬੀ ਹਰਸਿਮਰਤ ਕੌਰ ਫਿਰ ਤਾਂ ਦੋ ਢਾਈ ਲੱਖ ਵੋਟਾਂ ਨਾਲ ਜਿੱਤਦੀ।
ਹੂੰ
ਉਹ ਪੰਜਾਹ ਹਜ਼ਾਰ ਵੋਟਾਂ ਨਾਲ ਅਕਾਲੀ ਦਲ ਦੀ ਹਾਲਤ ਖਰਾਬ ਦੇ ਵਿੱਚ ਵੀ ਕਿਉਂ ਜਿੱਤੀ ਹੈ, ਉਹਦੇ ਉੱਤੇ ਵੀ ਕਿਸੇ ਐਨਾਲਿਸਿਸ।
ਨਹੀਂ, ਇਹ ਵੀ ਦੱਸ ਹੀ ਦਿਓ, ਇੱਕ ਨਾਮ ਹੈਗਾ ਤੁਹਾਨੂੰ, ਮੈਨੂੰ ਪਤਾ ਤੁਹਾਡੇ ਕੋਲ ਹੈਗਾ ਨਾਮ, ਉਹ ਦੱਸ ਦਿਓ।
ਚਲੋ ਫਿਰ ਫਿਰ ਗੱਲ ਕਰਾਂਗੇ। ਇਹ ਇਸ਼ਾਰਾ ਬਹੁਤ ਹੁੰਦਾ ਕਿ ਸੰਗਰੂਰ ਔਰ ਬਠਿੰਡੇ ਦੀਆਂ ਸੀਟਾਂ ਜਿਹੜੀਆਂ ਉਹ ਕ੍ਰਾਸ ਕੀਤੀਆਂ ਗਈਆਂ।
ਠੀਕ ਹੈ, ਬਿਲਕੁਲ। ਤੇ ਇਹ ਉਹ ਸਾਰੇ ਸਮੀਕਰਨ ਜਿਨ੍ਹਾਂ ਨੂੰ ਲੈ ਕੇ ਫਿਲਹਾਲ ਸਿਆਸਤ ਗਰਮਾਈ ਹੋਈ ਹੈ ਪੰਜਾਬ ਦੀ, ਆਉਂਦਾ ਸਮਾਂ ਕੀ ਕੁਝ ਲੈ ਕੇ ਆਉਂਦਾ, ਕਿਉਂਕਿ ਹੁਣ ਨਵੀਂ ਨਵੀਂ ਸਰਕਾਰ ਦੀ ਸਰਕਾਰ ਦੇ ਨਵੇਂ ਸੈਸ਼ਨ ਦੀ ਸ਼ੁਰੂਆਤ ਹੈਗੀ ਹੈ ਔਰ ਨੈਸ਼ਨਲ ਲੈਵਲ ਦੇ ਉੱਤੇ ਵੀ ਸਮੀਕਰਨ ਕੀ ਨੇ, ਕਿਸ ਤਰ੍ਹਾਂ ਬੀਜੇਪੀ ਹੇਠਾਂ ਗਈ ਹੈ, ਕਿਸ ਤਰ੍ਹਾਂ ਕਾਂਗਰਸ ਉੱਤੇ ਆਈ ਹੈ, ਹਰ ਕੋਈ ਜਾਣਦਾ। ਆਉਂਦੇ ਸਮੇਂ ਦੇ ਵਿੱਚ ਉਹ ਵੀ ਤੁਹਾਡੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.